ਲੈ ਵੀ ਦੋਸਤੋ, ਆਪਣੀ ਆਪ ਦੀ ਸ਼ਾਪ ਤੇ ਆਏ ਹੋਏ ਆ। ਸਤਵੀਰ ਆਪਣਾ ਭਰਾ ਹੈਗਾ। ਕੰਮ ਕਾਹਦਾ ਗਾ? ਡੌਗ ਦਾ ਜੀ। ਡੌਗ ਲਵਰ ਰੱਖਦਾ ਭਰਾ ਆਪਣੇ। ਤੁਸੀਂ ਕਿਸੇ ਵੀ ਪ੍ਰਕਾਰ ਦਾ ਡੌਗ ਪਾਲਣਾ, ਇਹਨਾਂ ਦਾ ਚੱਲਦਾ ਨੰਬਰ ਪਿਆ ਸਕਰੀਨ ਤੇ। ਤੁਸੀਂ ਕਿਸੇ ਵੀ ਪ੍ਰਕਾਰ ਦੀ ਫੀਡ ਲੈਣੀ ਆ, ਫੀਡ ਪਈ ਆ, ਪਿੰਜਰੇ ਪਏ ਆ, ਗੱਦੇ ਪਏ ਆ ਤੇ ਆਹ ਪਟੇ ਪਏ ਆ, ਉਧਰ ਵੀ ਝਾਤ ਮਾਰਦੇ, ਸਾਰੇ ਪ੍ਰਕਾਰ ਦੇ। ਰਾਪੁਰ ਮਾਖੇ ਤੋਂ ਆ ਜੀ ਤੇ ਇਹਨਾਂ ਦਾ ਚੱਲਦਾ ਪਿਆ ਨੰਬਰ ਸਕਰੀਨ ਤੇ। ਤੁਸੀਂ ਕਿਸੇ ਵੀ ਪ੍ਰਕਾਰ ਦਾ ਤੁਸੀਂ ਕੁੱਤੇ ਲੈਣੇ ਆ ਤਾਂ ਇਹਨਾਂ ਦੇ ਚੱਲਦੇ ਨੰਬਰ ਤੇ ਕੰਟੈਕਟ ਕਰੋ। ਤੇ ਝਨੀਰ, ਝਨੀਰ ਇਹ ਸਾਹਮਣੇ ਇਹਨਾਂ ਦੇ ਨੇੜੇ ਲੋਕੇਸ਼ਨ ਦੀ ਪੈ ਜਾਂਦੀ ਆ, ਸਰਕਾਰੀ ਸਕੂਲ ਪੈ ਜਾਂਦਾ ਜੀ, ਸਰਕਾਰੀ ਡੰਗਰ ਹਸਪੀਟਲ ਆ ਜਾਂਦਾ। ਘੁਰਕਣੀ ਰੋਡ ਵੱਜਦਾ ਜੀ ਇਹ, ਘੁਰਕਣੀ ਫਤਿਹਪੁਰ ਚੈਨੇ ਵਾਲਾ ਪਿਲਸੀਆਂ ਇਹ ਰੋਡ ਵੱਜਦਾ। ਬਾਹਰਲੀ ਬਾਹਰਲੀ ਫਿਰਨੀ ਤੇ ਇਹ ਸ਼ਾਪ ਆ। ਤੁਹਾਨੂੰ ਇੱਥੇ ਪਿਆਰੀਆਂ ਪਿਆਰੀਆਂ ਚਿੜੀਆਂ ਮਿਲ ਜਾਣਗੀਆਂ, ਪੁਰਾਣੇ ਪਿਆਰੇ ਪਿਆਰੇ ਡੌਗ ਮਿਲ ਜਾਣਗੇ। ਡੌਗ ਇਹਨਾਂ ਕੋਲੇ ਸਾਰੇ ਪ੍ਰਕਾਰ ਦੇ ਹੁੰਦੇ ਨੇ, ਕਿਉਂਕਿ ਕੰਟੈਕਟ ਕਰ ਲੈਂਦੇ ਨੇ। ਕੰਟੈਕਟ ਇਹਨਾਂ ਦਾ ਨੰਬਰ ਚੱਲਦਾ ਹੁੰਦਾ ਸਕਰੀਨ ਤੇ, ਨੰਬਰ ਸਕਰੀਨ ਤੇ ਚੱਲਦਾ ਹੁੰਦਾ ਹਨਾ?
ਹਾਂਜੀ, ਹਾਂਜੀ, ਚੱਲਦਾ ਜੀ, ਹਾਂਜੀ, ਹਾਂਜੀ।
ਚੱਲਦਾ ਹੁੰਦਾ ਨਾ। ਤੇ ਜਿਹੜੇ ਵੀ ਭਰਾ ਕੋਈ ਵੀ ਡੌਗ ਦਾ ਕੰਮ ਕਰਨਾ ਚਾਹੁੰਦੇ, ਸਾਰੀ ਪ੍ਰਕਾਰ ਦੀ ਆਪਣੇ ਕੋਲੇ ਮੈਡੀਕਲ ਦੀ ਵੀ ਪਈ ਆ ਹਨਾ?
ਸਾਰੀ ਪ੍ਰਕਾਰ ਦੀ।
ਫੀਡ ਵੀ ਪਈ ਆ ਹਨਾ ਆਪਣੇ ਕੋਲੇ, ਤੇ ਹੱਡੀਆਂ ਵੀ ਕਿਸੇ ਹਰੇਕ ਪ੍ਰਕਾਰ ਦੀਆਂ ਪਈਆਂ ਹਨਾ। ਸ਼ਾਪ ਪਈ ਆਪਣੀ ਭਰੀ, ਇੰਤਜ਼ਾਰ ਆ ਤੁਹਾਡੇ ਪਿਆਰ ਦਾ। ਸ਼ੌਂਕ ਪਾਲੋ, ਉਹ ਪਾਲੋ, ਕਿਉਂਕਿ ਬੇਅਣਜਾਣ ਜਾਨਵਰਾਂ ਨੂੰ ਕੌਣ ਨਹੀਂ ਪਾਲਦਾ। ਤੇ ਅੱਜ ਕੱਲ ਤਾਂ ਮੇਰੀਆਂ ਭੈਣਾਂ ਹਨਾ, ਮੇਰੇ ਭਰਾ ਬਹੁਤ ਪਿਆਰੇ ਪਿਆਰੇ ਡੌਗ ਪਾਲਦੇ ਆ ਜੀ, ਪਾਲਣੇ ਚਾਹੀਦੇ ਨੇ, ਕਿਉਂਕਿ ਬੇਅਣਜਾਣ ਜਾਨਵਰ ਨੇ। ਆਪਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਹੁੰਨੇ ਆ, ਪਰ ਇੱਕ ਵਫਾਦਾਰ ਚੀਜ਼ ਮੈਂ ਮਾਇਨੇ ਰੱਖਦਾ ਵੀ ਇੱਕ ਵਫਾਦਾਰ ਚੀਜ਼ ਉਹ ਆ ਜਿਹੜੇ ਪਿਆਰੇ ਪਿਆਰੇ ਡੌਗ ਨੇ, ਕਿਉਂਕਿ ਕਈ ਵਾਰੀ ਇਦਾਂ ਦੀ ਹਾਲਤ ਦੇ ਵਿੱਚ ਹੁੰਨੇ ਆ ਵੀ ਪੈਸਾ ਜੇਬ 'ਚ ਨਹੀਂ ਹੁੰਦਾ, ਪਰ ਇਹ ਸਬਰ ਤੇ ਸੰਤੋਖ ਵਾਲੇ ਹੁੰਦੇ ਨੇ। ਤੇ ਉਹਦੇ ਲਈ ਸਾਰਾ ਆਪਣੇ ਕੋਲੇ ਵਰਕ ਪਿਆ, ਜਿਵੇਂ ਪਿਆਰੇ ਪਿਆਰੇ ਗੱਦੇ ਪਏ ਆ, ਤੁਹਾਨੂੰ ਵੱਡੇ ਛੋਟੇ ਜਿੱਦਾਂ ਦੇ ਲੈਣੇ ਆ, ਸਾਰੇ ਪ੍ਰਕਾਰ ਦੀ ਇਹਨਾਂ ਕੋਲੇ ਹੱਡੀ ਫੀਡ ਪਈ ਹੁੰਦੀ ਆ ਜੀ। ਤੁਸੀਂ ਕਿਸੇ ਵੀ ਪ੍ਰਕਾਰ ਦੀ ਲੈ ਸਕਦੇ ਹੋ। ਤੇ ਆਪਣੇ ਮਾਸਕ ਪਏ ਨੇ, ਤੁਸੀਂ ਕਿਸੇ ਵੀ ਪ੍ਰਕਾਰ ਦੀ ਚੀਜ਼ ਲੈਣੀ ਆ ਤਾਂ ਸਤਵੀਰ ਆਪਣੇ ਕੋਲੇ ਪਈ ਆ ਹਨਾ ਮੌਕੇ ਤੇ, ਹਨਾ ਬਾਈ?
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਨਹੀਂ ਹੈਗਾ ਵੀ ਗਾਹਕ ਨੂੰ ਦੂਰ ਜਾਣਾ ਪਊਗਾ ਹਨਾ।
ਹਾਂਜੀ, ਹਾਂਜੀ।
ਕਿੰਨੇ ਪ੍ਰਕਾਰ ਦੇ ਮੰਨ ਕੇ ਡੌਗ ਹੁੰਦੇ ਨੇ ਕਿ ਕਿਸੇ ਪ੍ਰਕਾਰ ਦਾ ਮਰਜ਼ੀ ਮਿਲ ਫੋਨ ਕਰਕੇ ਦੱਸੇ, ਆਪਾਂ ਸੇਵਾ ਦੇ ਵਿੱਚ ਹਾਜ਼ਰ ਆ ਹਨਾ।
ਹਾਂਜੀ, ਹਾਂਜੀ, ਫੋਨ ਕਰਕੇ ਦੱਸੇ। ਹਾਂਜੀ, ਹਾਂਜੀ।
ਤੇ ਸਭ ਤੋਂ ਪਹਿਲਾਂ ਮੈਨੂੰ ਇਹ ਦੱਸ ਵੀ ਕਿੱਥੇ ਕਿੱਥੇ ਭੇਜ ਦਿੰਦੇ ਆਪਾਂ?
ਕੋਈ ਮਰਜ਼ੀ ਲੋਕੇਸ਼ਨ ਦੇਵੇ ਬੰਦਾ, ਕਿਤੇ ਮਰਜ਼ੀ ਭੇਜ।
ਠੀਕ ਹੈ ਵੀਰੇ।
ਹਾਂਜੀ, ਹਾਂਜੀ।
ਵੀ ਤੁਸੀਂ ਚੱਲਦੇ ਨੰਬਰਾਂ ਤੇ ਕੰਟੈਕਟ ਕਰੋ, ਤੁਸੀਂ ਇਹ ਦੱਸੋ ਵੀ ਸਾਨੂੰ ਆਹ ਚੀਜ਼ ਚਾਹੀਦੀ ਆ ਡੌਗ ਦੇ ਵਿੱਚ, ਅਸੀਂ ਉੱਥੇ ਹੀ ਭੇਜਾਂਗੇ, ਕਿਉਂਕਿ ਉਹ ਭੇਜਿਆ ਜਾਂਦਾ ਹੁੰਦਾ ਜੀ, ਕਿਉਂਕਿ ਕੋਰੀਅਰ ਕਰਨ ਚਾਹੇ ਕਿਵੇਂ ਕਰਨ, ਤੁਹਾਨੂੰ ਭੇਜਣਗੇ ਤੇ ਉਹ ਵੀ ਵਧੀਆ ਰੇਟ ਤੇ ਹਨਾ।
ਹਾਂਜੀ, ਘੱਟ ਰੇਟ ਤੇ ਜੀ।
ਘੱਟ ਰੇਟ ਤੇ ਹਨਾ। ਵੀ ਪਰ ਤੁਸੀਂ ਸ਼ੌਂਕ ਪਾਲੋ ਯਾਰ ਹਨਾ, ਵੀ ਪੈਸੇ ਦਾ ਕੋਈ ਗੱਲ ਨਹੀਂ, ਆਪਾਂ ਘੱਟ ਵੱਧ ਕਰ ਲਾਂਗੇ।
ਹਾਂਜੀ, ਹਾਂਜੀ।
ਤੇ ਜਿਹੜੀ ਇਹਨਾਂ ਦੀ ਸ਼ਾਪ ਆ ਉਹ ਭਰੀ ਪਈ ਆ, ਕਹੇਂਗੇ ਭਰੀ ਪਈ ਆ, ਸੋਹਣਾ ਕੰਮ ਆ, ਬਹੁਤ ਘੈਂਟ ਕੰਮ ਆ। ਇੱਧਰ ਵੀ ਕਿਸੇ ਵੀ ਪ੍ਰਕਾਰ ਦੇ ਜਿਹੜੇ ਇਦਾਂ ਦੇ ਪਟੇ ਨੇ, ਪ੍ਰੀਮੀਅਮ ਨੇ ਵੀ ਪੂਰੀ, ਇਹ ਨਹੀਂ ਵੀ ਸਟੋਕ ਜਾਂ ਬੱਲਾ ਵੀ ਪੂਰੀ ਪੂਰੀ ਚੀਜ਼ ਹੀ ਰੱਖੀ ਹੋਈ ਆ ਜਿਹੜੀ ਸ਼ੌਂਕ ਦੀ ਰੱਖੀ ਹੁੰਦੀ ਆ। ਤੇ ਇਹਦੇ ਨਾਲ ਨਾਲ ਆਪਣੇ ਕੋਲੇ ਹਰੇਕ ਪ੍ਰਕਾਰ ਦੀ ਮੈਡੀਕਲ ਪਈ ਆ ਸਤਵੀਰ, ਹਰੇਕ ਵੀ ਪ੍ਰਕਾਰ ਦੀ ਮੈਡੀਕਲ ਪਈ ਆ ਹਨਾ।
ਪਸ਼ੂਆਂ ਦੀ।
ਪਸ਼ੂਆਂ ਦੀ ਆ, ਡੌਗ ਦੀ ਆ, ਕਿਸੇ ਵੀ ਪ੍ਰਕਾਰ ਦਾ ਤੁਹਾਡਾ ਬੱਚਾ ਬਿਮਾਰ ਹੁੰਦਾ ਜੀ, ਉਹਦੇ ਵਾਸਤੇ ਮੈਡੀਕਲ ਆ। ਬਾਕੀ ਸਭ ਤੋਂ ਵਧੀਆ ਇਹ ਗੱਲ ਆ ਵੀ ਇਹਨਾਂ ਕੋਲੇ ਚਿੜੀਆਂ ਰੱਖੀਆਂ ਹੋਈਆਂ ਤੇ ਸਾਰੀ ਇਹਨਾਂ ਕੋਲੇ ਮੈਡੀਕਲ ਪਈ ਆ। ਦੂਜਾ ਨੰਬਰ ਇਹਨਾਂ ਕੋਲੇ, ਜਦੋਂ ਵੀ ਤੁਸੀਂ ਇਹਨਾਂ ਨੂੰ ਫੋਨ ਕਰਦੇ ਹੋ, ਤੁਹਾਡਾ ਬੱਚਾ ਬਿਮਾਰ ਹੁੰਦਾ, ਘਰ ਬੈਠੇ ਤੁਹਾਡਾ ਹੱਲ ਕਰ ਦੇਣਗੇ, ਤੁਹਾਨੂੰ ਦੱਸ ਦੇਣਗੇ ਵੀ ਆਹ ਫੀਡ ਦੀ ਲੋੜ ਆ ਜੀ ਇਹਨਾਂ ਨੂੰ, ਆਹ ਚੀਜ਼ ਇਹਨਾਂ ਨੂੰ ਮੈਡੀਕਲ ਦੀ ਲੋੜ ਆ। ਚੱਲਦਾ ਪਿਆ ਨੰਬਰ ਆ ਜੀ ਇਹਨਾਂ ਦਾ, ਨੰਬਰ ਤੇ ਜ਼ਰੂਰ ਕੰਟੈਕਟ ਕਰਨਾ। ਝੁਨੀਰ ਪਿੰਡ ਆ ਜੀ, ਝੁਨੀਰ ਪਿੰਡ ਆ, ਕੁਰਕਣੀ ਰੋਡ ਆ, ਪਿਲਸੀਆਂ ਵਾਲਾ ਰੋਡ ਵੱਜਦਾ ਇਹ, ਬਾਹਰਲੀ ਬਾਹਰਲੀ ਫਿਰਨੀ ਆ ਜਾਂਦੀ ਆ ਬਾਬੇ ਪ੍ਰੇਮਦਾਸ ਵਾਲੀ। ਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਹਨਾ?
ਹਾਂਜੀ, ਹਾਂਜੀ।
ਤੇ ਸਟਾਕ ਆਪਣੇ ਕੋਲੇ ਫੁੱਲ ਪਿਆ।
ਹਾਂਜੀ, ਫੁੱਲ ਪਿਆ।
ਕਿਸੇ ਵੀ ਪ੍ਰਕਾਰ ਦੇ ਤੁਹਾਨੂੰ ਡੌਗ ਲੈਣਾ, ਛੋਟਾ ਲੈਣਾ, ਵੱਡਾ ਲੈਣਾ, ਕੰਟੈਕਟ ਕਰਨਾ ਫੋਨ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਭਰਾਵਾਂ ਤੱਕ, ਉਹਨੀਆਂ ਮੇਰੀਆਂ ਭੈਣਾਂ ਤੱਕ ਪਹੁੰਚਾ ਦਿਓ। ਹੁਣ ਲੇਟ ਨਾ ਹੋ, ਆਪਾਂ ਝੁਨੀਰ ਆ, ਆਪਣਾ ਏਰੀਆ, ਆਪਣੇ ਭਰਾਵਾਂ ਦਾ ਏਰੀਆ, ਜਰੂਰ ਕੰਟੈਕਟ ਕਰਨਾ। Thank you.